ਕਈ ਸੂਰਜ ਇੱਕੋ ਹੀ ਹੈ, ਦੂਜਾ ਨਹੀਂ। ਜਿੱਦਣ ਅੰਦਰ ਦੇ ਦ੍ਰਿਸ਼ਟੀ ਖੁੱਲੀ, ਉਦੋਂ ਪਤਾ ਲੱਗਣਾ ਹੈ, ਨਹੀਂ ਤੇ ਭਟਕ ਰਹੇ ਆਪਾਂ ਉਹਦੇ ਨਾਲ, ਉਹਦੇ ਨਾਲ, ਉਹਦੇ ਨਾਲ। ਇਹ ਨਹੀਂ ਕਿ ਮਹਾਂਪੁਰਸ਼ਾਂ ਦੀ ਸ਼ਕਤੀ ਨਹੀਂ, ਖੁਦ ਨਾਮ ਜਪਦਾ, ਅਭਿਆਸ ਕਰਦਾ, ਇਹਨਾਂ ਮੂਰਤੀਆਂ 'ਚ ਵੀ ਕਿਸੇ ਨੂੰ ਮੰਨਦਾ, ਪਰ ਖੁਦ ਨਾਮ ਜਪਦਾ, ਸੰਗ੍ਰਹਿ ਕਰਦਾ, ਆਪਣੇ ਅੰਦਰੋਂ ਹੀ ਸਾਰਾ ਕੁਝ ਪ੍ਰਗਟ ਹੁੰਦਾ। ਤੁਹਾਡੇ ਅੰਦਰ ਹੀ ਹੈ ਸਾਰਾ ਕੁਝ। ਬ੍ਰਹਮਾ, ਵਿਸ਼ਨੂੰ, ਇਹ ਸਭ ਤੁਹਾਡੇ ਅੰਦਰ ਨੇ। ਜਦੋਂ ਰੱਬ ਅੰਦਰ ਹੈ ਤੇ ਬਾਕੀ ਕਿਹੜਾ ਰਹਿ ਗਿਆ? ਜਦੋਂ ਪਰਮਾਤਮਾ ਅੰਦਰ ਹੈ ਤੇ ਬਾਕੀ ਪਿੱਛੇ ਕਿਹੜਾ ਰਹਿ ਗਿਆ? ਆਂਦੇ ਤੇਰੇ ਅੰਦਰ ਕੀ ਅੰਦਰ ਰੱਬ ਹੈ, ਹਰ ਇੱਕ ਦੇ ਅੰਦਰ ਹੈ, ਕਣ ਕਣ 'ਚ, ਤੇ ਫਿਰ ਉਹ ਬਾਕੀ ਕਿੱਥੇ ਰਹਿ ਗਿਆ ਹੈ? ਜਦੋਂ ਰੱਬ ਹੀ ਆ ਗਿਆ ਅੰਦਰ, ਉਹ ਫਰਜ਼ ਆਪਣਾ ਆਪਾਂ ਨਾਮ ਜਪ ਕੇ ਉਹਨੂੰ ਕਿਸ ਤਰ੍ਹਾਂ ਵੇਖਣਾ, ਮਹਾਂਪੁਰਸ਼ਾਂ ਨੇ ਕਿਸ ਤਰ੍ਹਾਂ ਦੱਸਿਆ, ਗਿਆਨ ਕਿਸ ਤਰ੍ਹਾਂ ਲੈਣਾ, ਉਸ ਗਿਆਨ ਦੇ ਨਾਲ ਅਭਿਆਸ ਨਾਲ ਤੁਰ ਪੈਣਾ। ਤੁਰਨਾ ਕਿਸ ਤਰ੍ਹਾਂ? ਮਨ ਨਾਲ ਤੇ ਜ਼ੁਬਾਨ ਨਾਲ। ਕੱਲਾ ਜੇ ਵਾਹਿਗੁਰੂ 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 ਕਰਦੇ ਰਹੇ, ਧਿਆਨ ਕਦੇ ਇੱਧਰ ਵਾਹਿਗੁਰੂ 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 ਵਾਹਿਗੁਰੂ, ਨਾ, ਮਨ ਨਾਲ ਕਰ ਤੇ ਤਨ ਨਾਲ ਕਰ। ਕਰ ਕਰ ਕਰਨਾ ਲਿਖ ਲਿਆ ਜਾਓ। ਦੋ ਵਾਰੀ ਲਿਖਿਆ ਮਹਾਰਾਜ ਨੇ, ਮਨ ਨਾਲ ਕਰ, ਸੁਰਤੀ ਨਾਲ ਕਰ ਤੇ ਜ਼ੁਬਾਨ ਨਾਲ ਕਰ, ਫਿਰ ਉਹ ਲਿਖਿਆ ਜਾਏਗਾ, ਕੱਲਾ ਨਹੀਂ ਲਿਖਿਆ ਜਾਏਗਾ। ਤੇ ਮੋਸਟਲੀ ਮਾੜੇ ਕੰਮ ਲਿਖੇ ਜਾਂਦੇ ਨੇ, ਮਾੜੇ ਕੰਮ ਕਰਨੇ ਲਿਖੇ ਜਾਂਦੇ ਨੇ, ਚੰਗੇ ਨਹੀਂ ਲਿਖੇ ਜਾਂਦੇ। ਐਵੇਂ ਨਾ ਕਹਿ ਲੈਣਾ ਕਿ ਚੰਗੇ ਬਿਲਕੁਲ ਮਹਾਰਾਜ ਨੇ ਕੀ ਕਹਿ ਦਿੱਤਾ। ਮਾੜਾ ਕੰਮ ਜਦੋਂ ਬੰਦਾ ਕੋ ਕਰਦਾ, ਠੱਗੀ ਕਰਨੀ, ਚੋਰੀ ਕਰਨੀ, ਹੇਰਾਫੇਰੀ ਕਰਨੀ, ਸਾਵਧਾਨ ਹੋ ਕੇ ਕਰਨੀ, ਕੋਈ ਵੇਖੇ ਨਾ। ਮਨ ਨੇ ਸਾਵਧਾਨ ਰਹਿਣਾ ਮਾੜਾ ਕੰਮ ਕਰਨ ਲੱਗਿਆ। ਤੇ ਚੰਗੇ ਕੰਮ ਦਾ ਕੀ ਹੈ? ਵਾਹਿਗੁਰੂ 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 ਵਾਹਿਗੁਰੂ, ਇਹਦੇ 'ਚ ਕੋਈ ਗੱਲ ਹੀ ਨਹੀਂ। ਇਸ ਕਰਕੇ ਚੰਗਾ ਨਹੀਂ ਲਿਖਿਆ ਜਾਂਦਾ, ਮਾੜਾ ਲਿਖਿਆ ਜਾਂਦਾ। ਕੋਈ ਵੀ ਮਾੜੀ ਕਿਸੇ ਨੂੰ ਤੁਸੀਂ ਗੱਲ ਕਹਿ ਦਿੰਦੇ ਹੋ, ਕਿਸੇ ਨੂੰ ਮਾੜਾ ਕਹਿ ਦਿੱਤਾ ਤੇ ਚਾਰ ਚੁਫੇਰੇ ਵੇਖਿਆ ਵੀ ਇਹਨਾਂ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਪਤਾ, ਭਾਵੇਂ ਪਹਿਲਾਂ ਉਹਨੂੰ ਪਤਾ ਲੱਗਾ ਹੋਵੇ। ਜਦੋਂ ਮਾੜਾ ਕਹਿੰਦੇ ਹੋ ਤੇ ਵੇਖ ਕੇ ਕਹਿੰਦੇ ਹੋ, ਮਾੜਾ ਖਾਂਦੇ ਹੋ, ਪੀਂਦੇ ਹੋ, ਕੁਛ ਕਰਦੇ ਹੋ ਤੇ ਧਿਆਨ ਨਾਲ ਕਰਦੇ ਹੋ। ਮਾੜਾ ਕੰਮ, ਠੱਗੀ ਧਿਆਨ ਨਾਲ ਕਰਦੇ ਹੋ ਤਾਂ ਲਿਖਿਆ ਜਾਂਦਾ। ਚੰਗਾ ਜਿਹੜਾ ਉਹਦੇ 'ਚ ਧਿਆਨ ਨਹੀਂ ਰੱਖਦੇ, ਉਹ ਉੱਦਾਂ ਹੀ ਕਰਦੇ ਆ। ਇਸ ਕਰਕੇ ਮਨ ਨਾ ਕਰੋ, ਤਨ ਨਾ ਕਰੋ, ਜ਼ਬਾਨ ਨਾਲ ਵੀ ਤੇ ਮਨ ਨਾਲ ਵੀ, ਸਵਾਸ ਨਾਲ ਵੀ ਤੇ ਮਨ ਨਾਲ ਵੀ ਨਾਮ ਜਪੋ, ਉਹ ਲਿਖਿਆ ਜਾਏਗਾ, ਉਹ ਤੁਹਾਡੀ ਸ਼ਕਤੀ ਬਣੇਗਾ, ਤੁਹਾਡਾ ਜਤ ਸਤ ਬਣੇਗਾ, ਤੁਹਾਡਾ ਧੀਰਜ ਬਣੇਗਾ, ਤੁਹਾਡੀ ਮੱਤ ਬਣੇਗਾ, ਤੁਹਾਡਾ ਪਰਮਾਤਮਾ ਦਾ ਡਰ ਬਣੇਗਾ, ਜਪ ਤਪ ਬਣੇਗਾ, ਤੁਹਾਡਾ ਪ੍ਰੇਮ ਬਣੇਗਾ।
ਅਖੀਰ ਤੇ ਤੁਹਾਡਾ ਪ੍ਰੇਮ ਬਣੇਗਾ। ਉਹ ਪ੍ਰੇਮ ਲਵ ਤੁਹਾਨੂੰ ਦੂਜੇ ਦੀ ਨਹੀਂ, ਲਵ ਆਪਣੇ ਅੰਦਰ ਨਾਲ ਇਹੋ ਜਿਹਾ ਕੁਝ ਦਿਸੇਗਾ ਜਿਹਦੇ ਨਾਲ ਲਵ ਹੋ ਜਾਏਗਾ। ਪਰਮਾਤਮਾ ਲਵ ਹੈ, ਪ੍ਰੇਮ ਹੈ ਪਰਮਾਤਮਾ। ਮਹਾਰਾਜ ਕਹਿੰਦੇ ਨੇ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਹ ਪ੍ਰੇਮ ਜਿਹੜਾ ਇਹ ਟੈਂਪਰੇਰੀ ਹੈ, ਸੰਸਾਰ ਵਾਲਾ ਪ੍ਰੇਮ, ਉਹ ਪੱਕਾ ਪ੍ਰੇਮ ਹੈ, ਉਹਦੇ ਨਾਲ ਬਾਕੀ ਪ੍ਰੇਮ ਫਿੱਕੇ ਪੈ ਜਾਂਦੇ। ਚਲੋ ਮੈਂ ਤੁਹਾਡਾ ਟਾਈਮ ਬਹੁਤ ਲਿਆ। ਉਹ ਹੈਗਾ ਇੱਕ ਹੈਗਾ ਸੱਤਿਆ ਨਾਮ ਵਾਲਾ ਪ੍ਰਸਿੱਧ ਹੈ, ਉਹ ਕਿਸੇ ਨੂੰ ਵੈਰ ਰਹਿਤ ਹੈ, ਡਰ ਰਹਿਤ ਹੈ, ਉਹ ਮੂਰਤੀਮਾਨ ਹੈ, ਅਕਾਲ ਸਮੇਂ ਤੋਂ ਪਰਾਂ ਦਾ ਮੂਰਤੀਮਾਨ ਹੈ, ਅਕਾਲ ਮੂਰਤ ਹੈ, ਉਹ ਅਜੂਨੀ ਜੂਨਾਂ 'ਚ ਨਹੀਂ ਆਉਂਦਾ। ਸੈਭੰ ਉਹਨੇ ਆਪਣੇ ਆਪ ਨੂੰ ਆਪੇ ਹੀ ਬਣਾਇਆ ਤੇ ਉਹ ਸਾਡਾ ਗੁਰੂ ਹੈ, ਉਹ ਸਾਡਾ ਇਸ਼ਟ ਹੈ। ਇੱਕ ਪਰਮਾਤਮਾ ਉਹ ਸਾਡਾ ਇਸ਼ਟ ਹੈ, ਉਹ ਸ਼ਕਤੀ ਸਾਡਾ ਇਸ਼ਟ ਹੈ। ਮਹਾਰਾਜ ਮੂਲ ਮੰਤਰ ਜਾਂਦੇ ਨੇ ਜਪਜੀ ਸਾਹਿਬ, ਆਦਿ ਸੱਚ ਜਿਹੜਾ ਪਿੱਛੇ ਆਖਿਆ ਨਾ, ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਕੀ ਉਹ ਇੱਕ ਹੈ, ਉਹ ਨਾਮ ਵਾਲਾ ਪ੍ਰਸਿੱਧ ਹੈ, ਸੱਤਿਆ ਹੈਗਾ, ਨਿਰਵੈਰ ਹੈ, ਨਿਰਭਉ ਹੈ, ਮੂਰਤੀਮਾਨ ਹੈ, ਅਕਾਲ ਮੂਰਤ ਹੈ, ਸਮੇਂ ਤੋਂ ਪਰਾਂ, ਜੂਨੀਆਂ 'ਚ ਨਹੀਂ, ਉਹ ਅਜੂਨੀ ਹੈ, ਉਹ ਤੁਹਾਡਾ ਗੁਰੂ ਹੈ, ਉਹਨੂੰ ਜਪੋ, ਉਹ ਤੁਹਾਡਾ ਇਸ਼ਟ ਹੈ। ਇੱਕ ਪਰਮਾਤਮਾ ਹੀ ਤੁਹਾਡਾ ਇਸ਼ਟ ਹੈ, ਬਾਕੀ ਕੋਈ ਦੀਵਾ ਹੋਏਗਾ ਵੱਖਰੀ, ਉਹ ਅਲੱਗ ਗੱਲ ਆ, ਮੇਰਾ ਮਾਰਾ, ਉਹ ਇੱਕੋ ਹੀ ਹੈ, ਉਹ ਤੁਹਾਡਾ ਗੁਰੂ ਹੈ। ਮਹਾਰਾਜ ਕਿਰਪਾ ਕਰੇ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ। ਸਾਵਣ ਚੜਿਆ ਭਾਗਾਂ ਭਰਿਆ। ਸੋਹਣੀ ਹੈ।
ਹਾਂਜੀ ਮਾਰੀ, ਹਾਂਜੀ ਹਾਂਜੀ, ਬੋਲ ਜੈਕਾਰਾ, ਬੋਲ ਮੇਰੇ ਸਤਿਗੁਰੂ ਮਹਾਰਾਜ ਕੀ ਜੈ। ਹੁਣ ਸਾਰਿਆਂ ਨੇ ਖੜੇ ਹੋਣਾ ਤੇ ਮਹਾਰਾਜ ਦੀ ਆਰਤੀ ਕਰਨੀ ਹੈ ਜੀ।